ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਧਰ ਵੀਡੀਓ ਬਣਾਵਾਂਗੇ। ਮਿਸਤਰੀ ਲੱਗੇ ਹੋਏ ਐ ਤੇ ਆਹ ਸਮਾਨ ਦਾ ਖਲਾਰ ਖਿਲਰਿਆ ਪਿਆ ਇੱਧਰ, ਤੇ ਆਹ ਚੁੱਲ੍ਹਾ ਚਾਲ੍ਹਾ ਵੀ ਆਪਣਾ ਇੱਧਰੋਂ ਬੰਦ ਹੋਇਆ, ਤੇ ਆਹ ਤੰਦੂਰ ਸੀ ਜਿਹੜਾ ਇਹ ਵੀ ਢਾਤਾ, ਤੇ ਇੱਧਰੋਂ ਸਾਰੇ ਪਲਸਤਰ ਕਰਨਾ ਹੈਗਾ ਇਹ ਭੰਨ ਕੇ ਸਾਰਾ, ਤੇ ਅੰਦਰ ਵੀ ਥਾਂ ਨਹੀਂ, ਜਗ੍ਹਾ ਨਹੀਂ ਕਿਤੇ। ਤੇ ਇੱਧਰ ਆਪਾਂ ਵੀਡੀਓ ਬਣਾਵਾਂਗੇ ਹੁਣ ਅੰਗੀਠੀ ਤੇ। ਆਪਾਂ ਸਫਾਈ ਕਰਕੇ ਬਾਅਦ ਚ ਫੇਰ ਤੰਦੂਰ ਤੰਦਾਰ ਇੱਥੇ ਰੱਖਾਂਗੇ, ਫੇਰ ਲਾਵਾਂਗੇ ਦੁਬਾਰਾ, ਫੇਰ ਆਪਾਂ ਚੁੱਲ੍ਹਾ ਵੀ ਹੋਰ ਇੱਧਰ ਨੂੰ ਮੂੰਹ ਕਰਕੇ ਫੇਰ ਬਣਾਵਾਂਗੇ। ਕੰਧੋਲੀ ਕੰਧਾਲੀ ਸਾਰੀ ਫੇਰ ਸਾਫ਼ ਕਰਾਂਗੇ, ਪੋਚਾ ਵੀ ਲਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਅੱਜ ਆਪਾਂ ਆਟੇ ਦਾ ਪ੍ਰਸ਼ਾਦ ਬਣਾਵਾਂਗੇ। ਤੇ ਅੱਜ ਆਪਾਂ ਮੋਬਾਈਲ ਨਾਲ ਵੀਡੀਓ ਬਣਾਵਾਂਗੇ ਤੇ ਹਜੇ ਕੈਮਰੇ 'ਚ ਆਪਾਂ ਚਿੱਪ ਚੁੱਪ ਨਹੀਂ ਪਾਈ ਗੀ ਕਿ ਮਿਸਤਰੀ ਲੱਗਿਆ ਕਰਕੇ ਬਸ ਉਲਝੇ ਪਏ ਹੈਗੇ। ਹੁਣ ਕੜਾਹੀ ਆਪਾਂ ਪੂੰਝਾਂਗੇ, ਗਿੱਲੀ ਹੈ ਥੋੜੀ ਜਿਹੀ, ਤੇ ਆਪਾਂ ਘਿਓ ਪਾਵਾਂਗੇ। ਅੱਜ ਮਿਸਤਰੀਆਂ ਨੂੰ ਵੀ ਪ੍ਰਸ਼ਾਦ ਬਣਾ ਕੇ ਖਵਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਆਟਾ ਪਾਵਾਂਗੇ। ਉਹ ਆਪਣਾ ਘਿਓ ਗਰਮ ਹੋ ਗਿਆ ਤੇ ਆਪਾਂ ਹੁਣ ਆਟਾ ਪਾਵਾਂਗੇ। ਜਦੋਂ ਚੰਗੀ ਤਰ੍ਹਾਂ ਆਟਾ ਆਪਾਂ ਭੁੰਨਾਂਗੇ ਇਹਨੂੰ, ਤੇ ਜਦੋਂ ਆਟਾ ਭੁੱਜ ਗਿਆ ਥੋੜਾ ਜਿਹਾ ਵੀ, ਫਿਰ ਆਪਾਂ ਵਿੱਚ ਖੰਡ ਪਾਵਾਂਗੇ। ਸਮਾਨ ਤਾਂ ਸਾਰੇ ਘਰ ਦਾ ਬਾਹਰ ਕੱਢਿਆ ਹੀ ਪਿਆ ਹੈਗਾ, ਅੰਦਰ ਵੀ ਮਿਸਤਰੀ ਕੰਮ ਕਰਦੇ ਐ ਤੇ ਬਾਹਰ ਵੀ, ਤੇ ਬਸ ਸਮਾਨ ਕੋਈ ਕਿਤੇ ਖਿਲਰਿਆ ਪਿਆ, ਕੋਈ ਕਿਤੇ ਖਿਲਰਿਆ ਪਿਆ, ਤੇ ਫੇਰ ਹੀ ਠੀਕ ਆਊਗਾ ਜਦੋਂ ਮਿਸਤਰੀ ਹਟਣਗੇ। ਹੁਣ ਆਪਾਂ ਆਟਾ ਥੋੜਾ ਥੋੜਾ ਭੁੱਜ ਗਿਆ ਤੇ ਆਪਾਂ ਖੰਡ ਪਾ ਦਿਆਂਗੇ। ਥੋੜੀ ਜਿਹੀ ਖੰਡ ਵੀ ਆਪਾਂ ਵਿੱਚ ਕਾੜਾਂਗੇ।
ਹੁਣ ਖੰਡ ਪਾ ਦਿਆਂਗੇ। ਹੁਣ ਖੰਡ ਕੜ੍ਹੀ ਜਾਂਦੀ ਹੈ ਤੇ ਆਪਾਂ ਫੇਰ ਪਾਣੀ ਪਾ ਦਿਆਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਪ੍ਰਸ਼ਾਦ ਨੂੰ ਆਪਾਂ ਚੰਗੀ ਤਰ੍ਹਾਂ ਐਂ ਰੜ ਲਾਂਗੇ, ਜੋ ਘਿਓ ਛੱਡੂਗਾ ਇਹ। ਆਪਣਾ ਪ੍ਰਸ਼ਾਦ ਬਸ ਬਣ ਗਿਆ ਤੇ ਘਿਓ ਵੀ ਛੱਡਣ ਲੱਗ ਗਿਆ ਥੋੜਾ ਥੋੜਾ। ਤੇ ਆਪਾਂ ਹੁਣ 1 ਮਿੰਟ ਤੱਕ ਲਾਹ ਲਾਂਗੇ, ਮਿੰਟ ਕੁ ਸੇਕ ਹੋਰ ਲਵਾਵਾਂਗੇ, ਫਿਰ ਆਪਾਂ ਲਾਹ ਲਾਂਗੇ। ਆਪਣਾ ਪ੍ਰਸ਼ਾਦ ਬਣ ਗਿਆ, ਹੁਣ ਆਪਾਂ ਲਾਹਵਾਂਗੇ। ਘਿਓ ਛੱਡਤਾ, ਬਹੁਤ ਵਧੀਆ ਬਣਿਆ ਪ੍ਰਸ਼ਾਦ ਆਪਣਾ। ਇੱਥੇ ਔਕੜ ਛੋਆ ਥਾਂ ਹੈ, ਥੱਲੇ ਮਿੱਟੀ ਡਲੀਆਂ ਵਾਧੂ, ਕੋਈ ਭਾਂਡਾ ਨਹੀਂ ਚੱਜ ਨਾਲ ਟਿਕਦਾ। ਹੁਣ ਆਪਾਂ ਕੌਲੀਆਂ 'ਚ ਪਾਵਾਂਗੇ ਮਿਸਤਰੀਆਂ ਵਾਸਤੇ। ਥੋੜਾ ਥੋੜਾ ਹੀ ਖਾਂਦੇ ਅੱਜ ਕੱਲ੍ਹ ਤਾਂ ਲੋਕ, ਬਾਹਲਾ ਨਹੀਂ ਖਾਂਦੇ। ਆਹ ਮਿਸਤਰੀਆਂ ਦਾ ਪ੍ਰਸ਼ਾਦ ਪਾਤਾ ਤੇ ਆਹ ਜਿਹੜਾ ਬਚ ਗਿਆ ਇਹ ਆਪ ਖਾ ਲਾਂਗੇ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।